ਹਾਂਜੀ ਮੇਰੇ ਬੇਟੇ ਅਨਵਰ ਠਾਕੁਰ ਦਾ ਜਨਮ 4 ਸਤੰਬਰ 1994 ਨੂੰ ਮਾਨਸਰ ਵਿੱਚ ਹੋਇਆ ਸੀ ਤੇ ਮੁੱਢਲੀ ਸਿੱਖਿਆ ਮੇਰੇ ਪ੍ਰਾਇਮਰੀ ਐਜੂਕੇਸ਼ਨ ਲੋਕਲ ਮਾਨਸਰ ਸਕੂਲ ਤੋਂ ਪ੍ਰਾਈਵੇਟ ਸਕੂਲ ਤੋਂ ਕੀਤੀ ਫਿਰ 5ਵੀਂ ਤੋਂ 10ਵੀਂ ਤੱਕ ਐਸਟੀਐਨ ਬਾਲ ਵਿਦਿਆਨਗਨ ਪੰਗਾਲਾ ਤੇ ਪਲੱਸ 1 ਤੋਂ ਪਲੱਸ 2 ਨੋਨ ਮੈਡੀਕਲ ਐਸਪੀਐਨ ਕਾਲਜ ਮਕੇਰੀਆਂ ਤੋਂ ਕੀਤਾ ਐਂਡ ਥੇਰ ਆਫਟਰ ਹੀ ਹੈਜ਼ ਡਨ ਬੀਟੈਕ ਇਨ ਮਕੈਨੀਕਲ ਇੰਜੀਨੀਅਰਿੰਗ ਫਰਮ ਅਰਨੀ ਯੂਨੀਵਰਸਿਟੀ ਹਿਮਾਚਲ ਪ੍ਰਦੇਸ਼ ਕਾਂਗੜਾ ਐਂਡ ਆਫਟਰ ਥੈਟ ਹੀ ਜੁਆਇੰਡ ਗੈਮਨ ਇੰਡੀਆ ਕੰਸਟਰਕਸ਼ਨ ਕੰਪਨੀ ਐਜ਼ ਅ ਪਲਾਂਟ ਇੰਜੀਨੀਅਰ ਐਂਡ ਹੀ ਹੈਜ਼ ਡਨ ਹਿਸ ਡਿਊਟੀ ਐਜ਼ ਅ ਪਲਾਂਟ ਇੰਜੀਨੀਅਰ ਇਨ ਬੰਗਲੌਰ ਐਂਡ ਬਿਹਾਰ ਐਂਡ 3 ਸਾਲ ਇੰਜੀਨੀਅਰ ਦੀ ਜੌਬ ਕਰਨ ਤੋਂ ਬਾਅਦ ਉਹ ਯੂ ਐਸਏ ਚਲਾ ਗਿਆ ਯੂ ਐਸ ਜਾ ਕੇ ਉਸਨੇ ਆਰਮੀ ਦੀ ਟਰਾਈ ਕੀਤੀ ਆਰਮੀ ਦੇ ਟੈਸਟਸ ਨੂੰ ਉਹਨਾਂ ਕਲੀਅਰ ਕੀਤਾ ਤੇ ਆਰਮੀ ਵਾਲਿਆਂ ਨੇ ਉਹਨੂੰ ਕਿਹਾ ਕਿ ਤੂੰ ਜੁਆਇਨ ਕਰ ਉਹਨੇ ਕਿਹਾ ਕਿ ਨਹੀਂ ਮੇਰੀ ਸਿਸਟਰ ਦੀ ਸ਼ਾਦੀ ਹੈ ਮੈਂ ਬਾਅਦ ਚ ਜੁਆਇਨ ਕਰਾਂਗਾ ਫਿਰ ਉਹ ਘਰ ਆ ਕੇ ਸਿਸਟਰ ਦੀ ਸ਼ਾਦੀ ਕਰਕੇ ਗਿਆ ਤੇ ਉਹਨੇ ਜੁਆਇਨ ਕੀਤਾ ਤੇ ਪਿਛਲੇ ਕੱਲ ਉਹਨੇ ਆਪਣੀ ਰਿਕਰੂਟਿੰਗ ਟ੍ਰੇਨਿੰਗ ਪੂਰੀ ਕਰਕੇ ਆਰਮੀ ਗ੍ਰੈਜੂਏਸ਼ਨ ਦੀ ਡਿਗਰੀ ਉਹਨੂੰ ਮਿਲੀ ਤੇ ਬੜਾ ਫਖਰ ਮਿਸਸ ਹੋਇਆ ਜਿਸ ਵੇਲੇ ਆਰਮੀ ਅਫਸਰ ਨੇ ਅਨਾਉਂਸ ਕੀਤਾ ਕਿ ਸਪੈਸ਼ਲਿਸਟ ਬੇਨੋਤ ਹੈ ਕੋਡ ਇਸ ਮਕੈਨੀਕਲ ਇੰਜੀਨੀਅਰ ਰੋਮਿਲਾ ਦੇਵੀ ਜੀ ਬੇਟਾ ਅਮਰੀਕਾ ਵਿੱਚ ਆਰਮੀ ਵਿੱਚ ਭਰਤੀ ਹੋਇਆ ਹਾਂਜੀ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਉਸ ਤਾਂ ਬਹੁਤ ਜਿੰਨੀ ਖੁਸ਼ੀ ਮਹਿਸੂਸ ਕਰਦੇ ਹਾਂ ਹਾਂ ਬਹੁਤ ਜ਼ਿਆਦਾ ਖੁਸ਼ੀ ਹੋਏ ਕਿ ਚਲੋ ਬੇਟਾ ਨੇ ਮਿਹਨਤ ਕੀਤੀ ਹੈ ਕਾਮਯਾਬ ਹੋਇਆ ਤੇ ਤੁਹਾਡੇ ਇਹ ਸੁਣਨ ਨੂੰ ਤੁਹਾਡੇ ਮਾਂ ਪੁੱਤ ਦਾ ਰਿਸ਼ਤਾ ਹੀ ਦਾ ਹੈ ਦੁਨੀਆ ਚ ਸਭ ਤੋਂ ਅਨਮੋਲ ਰਿਸ਼ਤਾ ਹੁੰਦਾ ਹੈ ਹਾਂਜੀ ਬੇਟੇ ਦੇ ਬਾਰੇ ਦੱਸੋ ਜੀ ਬਚਪਨ ਚ ਕਿਸ ਤਰ੍ਹਾਂ ਦਾ ਸੀਗਾ ਔਰ ਕਿੰਨਾ ਕਿ ਮਿਹਨਤੀ ਸੀਗਾ ਅੱਛਾ ਕੋਈ ਸਰਾਤ ਨਹੀਂ ਜ਼ਿਆਦਾ ਕਰਦਾ ਹੈ ਉਹ ਕੇ ਸਮਝਦਾਰ ਹਸੂਰ ਤੋਂ ਜਿੱਦਾਂ ਕਹਿੰਦੇ ਹੈ ਉਦਾਂ ਹੀ ਮੰਨਦਾ ਹੈਗਾ ਇਹ ਬਾਕੀ ਬੱਚਿਆਂ ਦੇ ਖਾਂ ਜ਼ਿਆਦਾ ਜਾਂਦਾ ਨਹੀਂ ਵਾਰ ਜਿੱਦਾਂ ਲੜਾਈ ਝਗੜੇ ਚ ਕੋਈ ਗੱਲ ਚ ਨਹੀਂ ਜਾਂਦਾ ਬਸ ਪੜਨ ਨਾਲ ਤੇ ਜਿੱਦਾਂ ਮੰਮਾ ਨੇ ਕਹਿੰਦਾ ਉਦਾਂ ਹੀ ਕਰਦਾ ਹਾਂਜੀ ਤੇ ਜਾਂ ਜੋ ਆਖਣਾ ਹੈ ਉਹ ਹੀ ਮੰਨਣਾ ਹੈ ਉਦਾਂ ਸਰਾਰਤ ਨੇ ਜਿੱਦਾਂ ਬਾਕੀ ਬੱਚੇ ਕਰਦੇ। ਕਿ ਹੁਣ ਤੁਸੀਂ ਦੱਸੋ ਕਿ ਹੋਰ ਬੱਚੇ ਪੰਜਾਬ ਦੇ ਕਈ ਉੱਥੇ ਵਿਦੇਸ਼ਾਂ 'ਚ ਧਰਤੀ ਤੇ ਰਹਿ ਕੇ ਮਿਹਨਤ ਕਰ ਰਹੇ ਆ ਨਾ। ਹਾਂਜੀ। ਕੀ ਸੰਦੇਸ਼ ਤੁਸੀਂ ਦੋਮ ਦੋਨਾ ਬੱਚਿਆਂ ਨੂੰ ਤੇ ਉਹਨਾਂ ਦੇ ਮਾਮਾਂ ਨੂੰ? ਆ ਕਿ ਬੱਚਾ ਜੇ ਦਾ ਪੜ੍ਹਨਾ ਚਾਹੁੰਦਾ ਹੈ, ਜੋ ਕਰਨਾ ਚਾਹੁੰਦਾ ਉਹਨੂੰ ਕਰਨ ਦਿਓ। ਉਹਦਾ ਜਿੱਦੜ ਟਾਰਗੇਟ ਹੈ ਕਿ ਮੈਂ ਇਹ ਕਰਨਾ ਹੈ ਤੇ ਉਹ ਕਰਨ ਦਿਓ। ਅਪੇ ਕਾਮਯਾਬੀ ਮਿਲੇਗੀ ਭਾਵੇਂ ਲੇਟ ਮਿਲੇ। ਕਿ ਕਾਮਯਾਬ ਹੋਣਗੇ ਜ਼ਰੂਰ। ਇਹ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜਦੋਂ ਪਤਾ ਲੱਗਾ ਕਿ ਬ੍ਰਦਰ ਨੇ ਇਹ ਵੱਡਾ ਅਚੀਵਮੈਂਟ ਹਾਸਿਲ ਕੀਤੀ ਬੜਾ ਪ੍ਰਾਊਡ ਫੀਲ ਹੋ ਰਿਹਾ ਬਹੁਤ ਖੁਸ਼ ਆਪਾ ਸਾਰੇ ਕਿ ਅਕਸਰ ਫੋਰਨ ਚ ਜਾ ਕੇ ਐਨੀ ਵੱਡਾ ਅਚੀਵ ਕਰਨਾ ਬੜਾ ਟਫ ਹੁੰਦਾ ਹੈ ਲੇਕਿਨ ਉਹਨਾਂ ਨੇ ਅਚੀਵ ਕੀਤਾ ਮਮਾਪਾ ਪਾ ਦੀ ਅਫਰਟ ਤੇ ਬ੍ਰਦਰ ਦੇ ਹਾਰਡਵਰਕ ਨਾਲ ਉੱਥੇ ਤੱਕ ਪਹੁੰਚੇ ਹੈ ਅੱਛਾ ਲੱਗ ਰਿਹਾ ਇਤਿਹਸੋ ਕਿ ਤੁਹਾਡੇ ਬ੍ਰਦਰ ਸਿਸਟਰ ਦਾ ਰਿਸ਼ਤਾ ਜੋ ਹੈਗਾ ਉਹ ਕਾਫੀ ਨਟਕਟ ਬਚਪਨ ਦੇ ਬਾਰੇ ਕੁਝ ਦੱਸੋ ਕਿ ਜੋ ਤੁਹਾਨੂੰ ਯਾਦ ਹੋਵੇ ਆਪਣੇ ਬ੍ਰਦਰ ਦੇ ਬਾਰੇ ਕਿ ਕਿਸ ਤਰ੍ਹਾਂ ਦਾ ਸੀ ਉਹ ਬੜਾ ਲਵਿੰਗ ਬੋন্ড ਹੀ ਸਾਡਾ ਲੜਾਈ ਵੀ ਹੁੰਦੀ ਆ ਆਪਸ ਵਿੱਚ ਲੜਦੇ ਵੀ ਹੈ ਹੀ ਲੇਕਿਨ ਪਿਆਰ ਵੀ ਬਹੁਤ ਹੀਗਾ ਕੁਕਿੰਗ ਵੀ ਕਰ ਕਰਦੇ ਹੈ ਮੇਰੇ ਲਈ ਇਵਨ ਮੇਰਾ ਬੈਗ ਵੀ ਚੋਕ ਕੇ ਸਕੂਲ ਚਲ ਜਾਂਦੇ ਹੈ ਕਿਉਂਕਿ 4 ਇਅਰਸ ਦਾ ਗੈਪ ਹੈ ਬ੍ਰਦਰ ਸਿਸਟਰ ਚ ਬੜਾ ਪਿਆਰ ਹੀ ਸਾਡੇ ਚ ਜਦੋਂ ਐਡੀ ਵੱਡੀ ਖੁਸ਼ਖਬਰੀ ਮਿਲਦੀ ਹੈ ਸਭ ਤੋਂ ਫਸਟ ਰਿਐਕਸ਼ਨ ਕਿਸ ਤਰ੍ਹਾਂ ਦੀ ਪਰਿਵਾਰ ਵਿੱਚ ਇਮੋਸ਼ਨਲ ਫੀਲਿੰਗ ਵੀ ਹੈ ਸਭ ਦੇ ਅੱਖਾਂ ਚ ਟੀਅਰਸ ਵੀ ਹੈਗੇ ਹੀਗੇ ਕਿਉਂਕਿ ਵਿਸ਼ਵਾਸ ਨਹੀਂ ਇੱਕ ਹੁੰਦਾ ਪਿਆ ਹੈਗਾ ਕਿ ਸੱਚੀ ਇਨਾ ਕੁਝ ਅਜੀਬ ਕਰ ਲਿਆ ਹੈ ਤੁਸੀਂ ਵੀ ਇੰਡੀਅਨ ਆਰਮੀ ਵਿੱਚ ਅਫਸਰ ਹੋ ਹੂੰ ਤੁਹਾਡਾ ਕਜ਼ਨ ਜਿਹੜਾ ਵਿਨੋਦ ਉਹ ਵੀ ਯੂਐਸ ਆਰਮੀ ਦੇ ਵਿੱਚ ਤੁਸੀਂ ਕਿੰਨਾ ਕੁ ਟਫ ਮੰਨਦੇ ਹੋ ਜਿਹੜਾ ਕਿ ਇੰਕੋਈ ਇੰਡੀਅਨ ਆਰਮੀ ਦੇ ਵਿੱਚ ਵੀ ਅਫਸਰ ਕੋਈ ਬਹੁਣਾ ਛੋਟੀ ਗੱਲ ਨਹੀਂ ਹੈਗੀ ਔਰ ਵਿਨੋਦ ਅੱਜ ਅਮਰੀਕਾ ਵਿੱਚ ਪਰਟੀ ਹੈ ਕਿੰਨਾ ਕੁ ਦੇਖਦੇ ਹੋ ਤੁਸੀਂ ਕਿਸ ਤਰ੍ਹਾਂ ਦਾ ਸਤਿਮਸਾਲ ਫਸਟ ਆਫ ਆਲ ਮੈਂ ਇਹੀ ਕਹਾਂਗਾ ਕਿ ਦੇਖੋ ਚਾਹੇ ਇੰਡੀਅਨ ਆਰਮੀ ਹੋਵੇ ਚਾਹੇ ਯੂਐਸ ਆਰਮੀ ਹੋਵੇ ਟਫਨੈਸ ਇਜ਼ ਸੇਮ ਠੀਕ ਹੈ ਐਂਡ ਦੀ ਸੈਕੰਡ ਪਾਰਟ ਇਜ਼ ਜੁਆਇਨਿੰਗ ਦੀ ਫੋਰਸ ਇਟਸੈਲਫ ਨੀਡ ਅ ਲੋਟ ਆਫ ਯੂ ਨੋ ਮਾਈਂਡਸੈਟ ਟਫ ਮਾਈਂਡਸੈਟ ਇ and you think that you wanted to join that force chahe indian chahe usa da if you joined you are already being tough and us uh, to baad i would say that yeah it always seems a difficult path when you go through the training training phase is always seems a difficult part but it's, i would say that it is the family support that supports you and makes a uh, mind of the individual way much more tough